ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮੈਂ ਬਣਾਉਣ ਜਾ ਰਹੀ ਹਾਂ ਜੀ ਕੱਚੇ ਅੰਬਾਂ ਦੀ, ਜਿਹਨੂੰ ਕਿ ਮਾਣੀ ਵੀ ਕਿਹਾ ਜਾਂਦਾ ਹੈ ਤੇ ਮਲੰਜੀ ਵੀ ਕਿਹਾ ਜਾਂਦਾ ਹੈ, ਹੋਰ ਪਤਾ ਨਹੀਂ ਵੀ ਕੀ ਕੀ ਕਿਹਾ ਜਾਂਦਾ ਹੈ ਇਹਨੂੰ। ਆਪਣੇ ਆਪਣੇ ਪਿੰਡ ਸ਼ਹਿਰ ਦੇ ਵਿੱਚ ਕਿਹੜੀ ਭਾਸ਼ਾ ਦੇ ਵਿੱਚ ਕੀ ਬੋਲਦੇ ਆ, ਉਹ ਸਭ ਦੀ ਅਲੱਗ-ਅਲੱਗ ਹੀ ਭਾਸ਼ਾ ਹੁੰਦੀ ਹੈ। ਤੇ ਮੈਂ ਤੇ ਇਹਨੂੰ ਮਾਣੀ ਕਹਿੰਦੀ ਆ, ਉਹ ਲੱਗੀ ਆ ਬਣਾਉਣ, ਜਿਹਨੂੰ ਕਿ ਲੋਕ ਬਹੁਤ ਹੀ ਵਧੀਆ ਚਾਵਲ ਦੇ ਨਾਲ ਜ਼ਿਆਦਾ ਮਤਲਬ ਖਾਂਦੇ ਆ। ਮੈਂ ਲਏ ਆ ਜੀ ਇਹਦੇ ਵਾਸਤੇ ਦੋ ਅੰਬ, ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਤੇ ਇਦਾਂ ਭੁੰਨ ਕੇ ਬਣਾ ਰਹੀ ਹਾਂ। ਵੈਸੇ ਇਹਨਾਂ ਨੂੰ ਬੋਇਲ ਵੀ ਕਰ ਲਈਦਾ ਜੀ, ਕੁੱਕਰ ਦੇ ਵਿੱਚ ਵੀ ਵਿਸਲ ਮਰਵਾ ਲਓ ਤੁਸੀਂ, ਜਾਂ ਵੈਸੇ ਵੀ ਇਹਨੂੰ ਰਿੰਨ ਲਓ ਢੱਕਣ ਦੇ ਕੇ ਵੀ, ਤੇ ਬਹੁਤ ਵਧੀਆ ਬਣਦੇ ਆ। ਅੱਜ ਸੋ ਜਿਹੜਾ ਮੈਂ ਭੁੰਨ ਕੇ ਬਣਾਉਣ ਲੱਗੀ ਆ, ਕਿਉਂਕਿ ਚੁੱਲ੍ਹੇ ਵਾਲੀ ਫੀਲਿੰਗ ਜੀ ਲੈ ਲਈਏ ਘਰੇ, ਤੇ ਚੁੱਲ੍ਹ ਪਿੰਡ ਦੇ ਵਿੱਚ ਜਾਓ ਤੇ ਫਿਰ ਚੁੱਲ੍ਹੇ ਤੇ ਬਣਾਈਦਾ ਆ। ਤੇ ਇੱਦਾਂ ਮੈਂ ਕਿਹਾ ਵਿਸਲ ਵੀ ਮਰਾ ਲਈਦੀ, ਬਟ ਅੱਜ ਮੈਂ ਸੋਚਿਆ ਕਿ ਕਿਉਂ ਨਾ ਇਹਨੂੰ ਭੁੰਨ ਕੇ ਬਣਾਇਆ ਜਾਵੇ। ਤੇ ਇਹਨਾਂ ਨੂੰ ਭੁੰਨਣ ਵਾਸਤੇ ਮੈਂ ਇਹ ਰਿੰਗ ਲਿਆ ਹੋਇਆ, ਜਿਹਦੇ ਉੱਪਰ ਆਪਾਂ ਗਰਮ ਦਾਲ ਸਬਜ਼ੀ ਵਾਲਾ ਪਤੀਲਾ, ਕੁੱਕਰ ਕੁਛ ਵੀ ਰੱਖਦੇ ਆ ਨਾ। ਇਹਦੇ ਨਾਲ ਕੀ ਹੈ ਕਿ ਅੰਬ ਜਿਹੜਾ ਨੀਚੇ ਨਹੀਂ ਡਿੱਗਦਾ, ਜਾਲੀ ਦੇ ਉੱਪਰ ਅਟਕ ਕੇ ਰਹਿੰਦਾ ਹੈ ਤੇ ਇਹ ਪੂਰੀ ਤਰ੍ਹਾਂ ਪੱਕ ਕੇ ਜੀ ਤਿਆਰ ਹੋਊਗਾ, ਸੌਫਟ ਹੋ ਜਾਏਗਾ ਹੌਲੀ ਹੌਲੀ। ਇਹਦੀ ਉਹ ਬਹੁਤ ਹੀ ਵਧੀਆ ਬਣਦੀ ਆ, ਮਤਲਬ ਪਤਲੀ ਜੀ ਕਾਂਜੀ ਜੀ ਜਿੱਦਾਂ ਹੁੰਦੀ ਆ, ਚਟਨੀ ਜੀ ਟਾਈਪ। ਤੇ ਤੁਸੀਂ ਚਾਵਲ ਖਾ ਸਕਦੇ ਹੋ ਇਹਦੇ ਨਾਲ, ਰੋਟੀ ਵੀ ਖਾ ਸਕਦੇ ਆ ਤੁਸੀਂ, ਵੈਸੇ ਵੀ ਖਾ ਸਕਦੇ ਆ। ਬਹੁਤ ਵਧੀਆ ਜਿਹੜਾ ਹਾਜ਼ਮਾ ਆ ਆਪਣਾ ਉਹ ਠੀਕ ਕਰ ਦਿੰਦੀ ਹੈ ਇਹ ਚੀਜ਼। ਤੇ ਕੱਚੇ ਅੰਬ ਤੇ ਆ ਹੀ ਗਏ ਆ ਸੀਜ਼ਨ ਨਾਲ, ਤੇ ਕਿਉਂ ਨਾ ਜੀ ਇਹਨਾਂ ਦਾ ਫਾਇਦਾ ਲਿਆ ਜਾਵੇ। ਤੇ ਇਹਨਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ ਹੈ, ਚਟਨੀਆਂ ਵੀ ਬੜੀ ਤਰ੍ਹਾਂ ਦੀਆਂ, ਜਿਵੇਂ ਮੈਂ ਮੁਰੱਬੇ ਦਾ ਵਲੌਗ ਵੀ ਪਾਇਆ ਸੀਗਾ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਿਆ ਸੀ, ਖੱਟਾ ਮਿੱਠਾ। ਇਹ ਵੀ ਐਵੇਂ ਹੀ ਬਣਨੀ ਹੈ ਜੀ ਚਟਨੀ ਜਿਹੜੀ ਹੁੰਦੀ ਹੈ ਮਲੰਜੀ ਪੀਣ ਵਾਲੀ, ਇਹ ਵੀ ਖੱਟੀ ਮਿੱਠੀ ਹੀ ਬਣਨੀ ਆ। ਬਸ ਇਦਾਂ ਇਹਨਾਂ ਨੇ ਬਹੁਤ ਵਧੀਆ ਜਿਹੜਾ ਆ ਹੋ ਜਾਣਾ। ਹੌਲੀ ਹੌਲੀ ਜਿੱਦਾਂ ਆਪਾਂ ਭੜਥੇ ਨੂੰ ਕਰਦੇ ਆ ਬੈਂਗਣਾਂ ਨੂੰ, ਬਸ ਉਵੇਂ ਹੀ ਇਹਨੂੰ ਇੰਨੇ ਕੁ ਫਲੇਮ ਤੇ ਰੱਖਣਾ ਆ, ਜ਼ਿਆਦਾ ਵੀ ਨਾ ਹੋਵੇ ਕਿ ਬਾਹਰੋਂ ਛੇਲੀ ਸੜ ਜਾਵੇ ਤੇ ਅੰਦਰੋਂ ਪੱਕੇ ਹੀ ਨਾ ਇਹ। ਅੰਦਰੋਂ ਵੀ ਚੰਗੀ ਤਰ੍ਹਾਂ ਸੌਫਟ ਹੋਣਾ ਚਾਹੀਦਾ ਜੀ ਅੰਬ, ਤੇ ਫੇਰ ਹੀ ਅਸੀਂ ਇਹਦੀ ਬਣਾ ਸਕਦੇ ਹਾਂ।
ਅੰਬ ਚੰਗੀ ਤਰ੍ਹਾਂ ਜਿਹੜੇ ਆ ਜੀ ਪੱਕ ਗਏ ਹੋਏ ਆ, ਤੇ ਹੁਣ ਅਸੀਂ ਗੈਸ ਨੂੰ ਆਫ ਕਰ ਦਿੱਤਾ ਹੋਇਆ। ਤੇ ਹੁਣ ਇਹਨਾਂ ਨੂੰ ਅਸੀਂ ਕੱਢ ਲ ਉੱਪਰੋਂ ਚੱਕ ਲਵਾਂਗੇ, ਠੰਡੇ ਪਾਣੀ 'ਚ ਪਾਵਾਂਗੇ। ਹੁਣ ਇੱਥੇ ਮੈਂ ਪਾਣੀ ਲੈ ਲਿਆ ਹੋਇਆ ਜੀ ਠੰਡਾ ਡੋਂਗੇ ਦੇ ਵਿੱਚ, ਤੇ ਇਹਨਾਂ ਨੂੰ ਇਹਦੇ 'ਚ ਰੱਖ ਦੇਣਾ ਆ ਤਾਂ ਕਿ ਜਿਹੜੇ ਛਿੱਲਣੇ ਸਾਨੂੰ ਨਾ ਸੌਖੇ ਹੋ ਜਾਣਗੇ। ਠੰਡੇ ਪਾਣੀ 'ਚ ਮੈਂ ਪਾਤੇ ਹੋਏ ਆ ਤੇ ਆਸਾਨੀ ਦੇ ਨਾਲ ਜਿਹੜੇ ਛਿੱਲੇ ਜਾਣਗੇ ਠੰਡੇ ਹੋਣ ਤੋਂ ਬਾਅਦ। ਤੁਸੀਂ ਜ਼ਿਆਦਾ ਬਣਾਉਣੀ ਹੋਵੇ ਤੇ ਜ਼ਿਆਦਾ ਅੰਬ ਲੈ ਲਓ, ਮੈਂ ਦੋ ਹੀ ਲਏ ਸੀਗੇ। ਹੁਣ ਅਸੀਂ ਇਹਨਾਂ ਨੂੰ ਛਿੱਲਾਂਗੇ ਇਸ ਤਰ੍ਹਾਂ ਨਾ, ਇਹ ਬਹੁਤ ਆਸਾਨੀ ਦੇ ਨਾਲ ਛਿੱਲੇ ਵੀ ਜਾਂਦੇ ਆ। ਤੇ ਜਿਹੜਾ ਇਦਾਂ ਜਿਵੇਂ ਭੜਥਾ ਜਿਹੜਾ ਆ ਉਹ ਆਪਾਂ ਗੈਸ ਦੇ ਉੱਤੇ ਸਾੜ ਕੇ ਬਣਾਈਏ ਤੇ ਟੇਸਟ ਬਣਦਾ ਨਾ, ਬਸ ਉਵੇਂ ਹੀ ਇਹਦਾ ਵੀ ਇਹੀ ਤਰੀਕਾ ਆ। ਬੋਇਲ ਕਰਾਂਗੇ ਤੇ ਜ਼ਿਆਦਾ ਵਧੀਆ ਨਹੀਂ ਬਣਦੀ, ਟੇਸਟ ਜਿਹੜਾ ਆ ਅਲੱਗ-ਅਲੱਗ ਦੋਨਾਂ ਦਾ ਹੀ ਆ। ਕਈਆਂ ਨੂੰ ਬੋਇਲ ਕਰਕੇ ਟੇਸਟ ਲੱਗਦੀ ਹੈ ਤੇ ਕਈਆਂ ਨੂੰ ਇਦਾਂ। ਦੇਖੋ, ਬਹੁਤ ਹੀ ਵਧੀਆ ਛਿੱਲਿਆ ਗਿਆ ਜੀ ਸਾਡਾ ਮੈਂਗੋ। ਹੁਣ ਅਸੀਂ ਇਹਨੂੰ ਲਾਗੇ ਇੱਧਰ ਡੋਂਗੇ 'ਚ ਅਲੱਗ ਤੋਂ ਕੱਢ ਲਾਂਗੇ। ਇਦਾਂ ਹੀ ਅਸੀਂ ਦੂਸਰੇ ਨੂੰ ਵੀ ਛਿੱਲ ਕੇ ਰੈਡੀ ਕਰਾਂਗੇ। ਬਹੁਤ ਛੇਤੀ ਛਿੱਲੇ ਜਾਂਦੇ ਆ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਦਿੱਕਤ ਨਹੀਂ ਹੈਗੀ ਜ਼ਿਆਦਾ। ਦੇਖੋ, ਹੁਣ ਅਸੀਂ ਛਿੱਲ ਕੇ ਜਿਹੜੇ ਅੰਬ ਤਿਆਰ ਕਰ ਲਏ ਹੋਏ ਆ, ਤੇ ਹੁਣ ਅਸੀਂ ਇਹਨਾਂ ਨੂੰ ਉੱਪਰੋਂ ਇਦਾਂ ਅਲੱਗ ਕਰ ਲਾਂਗੇ ਜੀ। ਦੋਨਾਂ ਅੰਬਾਂ ਨੂੰ ਇਦਾਂ ਅਸੀਂ ਇਹਨੂੰ ਅਲੱਗ ਕਰ ਲੈਣਾ ਹੈ। ਹਾਂਜੀ, ਜਿਹੜੇ ਅੰਬ ਸੀਗੇ ਅਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਉੱਪਰੋਂ ਲਾਹ ਕੇ ਛਿੱਲ ਕੇ ਤੇ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਹੋਇਆ ਉਹਨਾਂ ਨੂੰ। ਤੇ ਇੱਕ ਅਸੀਂ ਡੋਂਗੇ ਦੇ ਵਿੱਚ, ਇਹ ਅੰਬ ਵਾਲਾ ਹੀ ਡੋਂਗਾ ਆ ਤਾਂ ਕਰਕੇ ਇਹਦੇ ਵਿੱਚ ਵੀ ਅੰਬ ਥੋੜਾ ਥੋੜਾ ਹੈਗਾ ਆ ਜੀ ਪਿਆ। ਇਹਦੇ ਵਿੱਚ ਅਸੀਂ ਸ਼ੱਕਰ ਪਾਵਾਂਗੇ, ਉਹਨੂੰ ਘੋਲ ਲਾਂਗੇ। ਠੰਡਾ ਪਾਣੀ ਲਿਆ ਮੈਂ, ਕਿਉਂਕਿ ਚੀਨੀ ਦੇ ਨਾਲੋਂ ਜ਼ਿਆਦਾ ਵਧੀਆ ਜਿਹੜੀ ਹੁੰਦੀ ਹੈ ਸ਼ੱਕਰ ਆ। ਇਹਨੂੰ ਅਸੀਂ ਜਿੰਨਾ ਤੁਸੀਂ ਮਿੱਠਾ ਖਾਣਾ ਚਾਹੁੰਦੇ ਹੋ ਓਨਾ, ਜਿਹੜਾ ਕਿ ਇਹਦਾ ਖੱਟਾਪਨ ਜ਼ਿਆਦਾ ਜਿਹੜਾ ਉਹ ਖਤਮ ਹੋ ਜਾਵੇ। ਤੇ ਅਸੀਂ ਪੰਜ ਛੇ ਜਿਹੜੇ ਚਮਚ ਆ ਉਹ ਸ਼ੱਕਰ ਦੇ ਪਾ ਲਏ ਹੋਏ ਆ। ਇਹਨੂੰ ਅਸੀਂ ਚੰਗੀ ਤਰ੍ਹਾਂ ਘੋਲ ਕੇ ਸ਼ੱਕਰ ਨੂੰ ਤੇ ਪੁਣ ਕੇ ਪਾਵਾਂਗੇ। ਅਸੀਂ ਜੀ ਸ਼ੱਕਰ ਨੂੰ ਘੋਲ ਲਿਆ ਤੇ ਸ਼ੱਕਰ ਜਿਹੜੀ ਘੁਲ ਗਈ ਹੋਈ ਆ। ਹੁਣ ਅਸੀਂ ਇਹਦੇ 'ਚ ਪਾ ਦੇਵਾਂਗੇ ਜੀ ਨਮਕ, ਜਿਹੜਾ ਕਿ ਅਸੀਂ ਘਰੇ ਤਿਆਰ ਕੀਤਾ ਸੀਗਾ। ਉਹ ਬਿਲਕੁਲ ਥੋੜਾ ਜਿਹਾ ਹੀ ਪਾਉਣਾ ਸੀ, ਜ਼ਿਆਦਾ ਨਹੀਂ ਪਾ ਰਹੇ। ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਘੋਲ ਲਵਾਂਗੇ ਅਸੀਂ। ਹੁਣ ਅਸੀਂ ਜੀ ਇਹਨੂੰ ਛਾਣ ਲੈਣਾ ਇਧਰ ਅੰਬਾਂ ਦੇ ਵਿੱਚ। ਮੈਂ ਪੂਣੀ ਇਸੇ ਕੰਮ ਲਈ ਵੱਡੀ ਰੱਖੀ ਹੋਈ ਹੈ ਜੀ।
ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੁਸੀਂ ਚਾਹੋ ਤੇ ਚੀਨੀ ਵੀ ਪਾ ਸਕਦੇ ਹੋ, ਸ਼ੱਕਰ, ਗੁੜ, ਜੋ ਮਰਜ਼ੀ ਤੁਸੀਂ ਪਾ ਲਓ। ਤੁਸੀਂ ਚਾਹੋ ਤੇ ਇਹਦੇ ਵਿੱਚ ਬਰੀਕ ਬਰੀਕ ਪਿਆਜ਼ ਕੱਟ ਕੇ ਤੇ ਹਰੀ ਮਿਰਚ, ਪੁਦੀਨਾ, ਤੁਸੀਂ ਕੁਝ ਵੀ ਪਾ ਸਕਦੇ ਆ ਜੀ, ਕਿਉਂਕਿ ਬੱਚਿਆਂ ਨੂੰ ਇਹਦੇ 'ਚ ਪਿਆਜ਼ ਪਸੰਦ ਨਹੀਂ ਸੀਗੇ ਤੇ ਇਸ ਕਰਕੇ ਮੈਂ ਜਿਹੜੇ ਪਿਆਜ਼ ਆ ਨਹੀਂ ਪਾਏ ਤੇ ਪੁਦੀਨਾ ਵੀ ਨਹੀਂ ਮੈਂ ਪਾਇਆ। ਤੇ ਇਹਨੂੰ ਤੁਸੀਂ ਦੋ ਤਿੰਨ ਦਿਨ, ਚਾਰ ਦਿਨ, ਪੰਜ ਦਿਨ, ਜਿੰਨੇ ਦਿਨ ਮਰਜ਼ੀ ਖਾ ਸਕਦੇ ਆ। ਇਹਨੂੰ ਬਸ ਅਸੀਂ ਫ੍ਰਿਜ ਦੇ ਵਿੱਚ ਰੱਖ ਲੈਣਾ। ਤੇ ਇਹਦੇ ਜਿਹੜੀਆਂ ਗਿਟਕਾਂ ਸੀਗੀਆਂ, ਉਹਨਾਂ ਨੂੰ ਮੈਂ ਬਾਹਰ ਨਹੀਂ ਕੱਢਿਆ ਹੈਗਾ। ਇਹਦੇ ਨਾਲ ਵੀ ਬਹੁਤ ਵਧੀਆ ਟੇਸਟ ਆਉਂਦਾ ਜੀ ਇਹਨੂੰ ਬਾਅਦ ਵਿੱਚ ਖਾਣ ਲਈ। ਤੇ ਤੁਸੀਂ ਚਾਹੋ ਤੇ ਇਹਨੂੰ ਹੱਥ ਨਾਲ ਹੋਰ ਵੀ ਚੰਗੀ ਤਰ੍ਹਾਂ ਮਸਲ ਸਕਦੇ ਹੋ, ਬਾਕੀ ਨਹੀਂ, ਮੈਂ ਤੇ ਜਿੰਨਾ ਵੀ ਕਰਨਾ ਸੀਗਾ ਬਣਾ ਲਿਆ ਹੋਇਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ ਖੱਟੀ ਮਿੱਠੀ ਸਾਡੀ ਚਟਨੀ। ਇਹਨੂੰ ਖਾਵਾਂਗੇ ਤੇ ਰੋਟੀ ਵੀ ਬਹੁਤ ਛੇਤੀ ਸਾਡੀ ਜਿਹੜੀ ਹਜਮ ਹੁੰਦੀ ਆ। ਤੇ ਦੇਖੋ ਤੁਸੀਂ, ਡੋਂਗਾ ਇੱਕ ਭਰ ਕੇ ਬਣ ਗਿਆ ਦੋਵਾਂ ਅੰਬਾਂ ਦਾ, ਤੇ ਕਾਫੀ ਜਿਹੜੀ ਹੈ ਸੰਘਣੀ ਹੈ, ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੋਈ। ਜੇ ਅਸੀਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਾਂਗੇ ਤੇ ਹੋਰ ਵੀ ਜ਼ਿਆਦਾ ਸੰਘਣੀ ਹੋ ਜਾਊਗੀ। ਤੇ ਤੁਸੀਂ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਆ ਕਰੋ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.